ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ ਜੀ। ਇਹ ਸਲਵਾਰ ਹੈਗੀ 2.5 ਮੀਟਰ ਕੱਪੜੇ ਦੀ। ਇਹ ਦੇਖੋ ਜੀ, ਨੀਚੇ ਇਹਦੇ ਲੈਸ ਲੱਗੀ ਹੋਈ ਹੈ, ਕੱਟ ਵਾਲੀ ਲੈਸ ਵੀ ਲੱਗੀ ਹੋਈ ਹੈ ਤੇ ਨੀਚੇ ਵੀ ਲੈਸ ਲੱਗੀ ਹੋਈ ਹੈ। ਠੀਕ ਹੈ ਜੀ। ਇਹ ਆਪਾਂ ਨੇ ਦੇਖੋ ਉਲਟੀ ਤਹਿ ਮਾਰ ਲਈ ਇਹਦੀ। ਖੁੱਲੀ ਵਾਲੀ ਸਾਈਡ ਮੈਂ ਆਪਦੇ ਕੰਨੀ ਰੱਖੀ ਹੈ। ਪੁੱਠਾ ਪਾਸਾ ਇਹਦਾ ਉੱਪਰਲੀ ਸਾਈਡ ਤੇ, ਸਿੱਧਾ ਪਾਸਾ ਇਹਦਾ ਅੰਦਰਲੀ ਸਾਈਡ ਤੇ। 2.5 ਮੀਟਰ ਕੱਪੜਾ। ਇਹ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ। ਇਹ ਸਲਵਾਰ ਨੂੰ ਚੱਕਵੇਂ ਕੁੰਦੇ ਵਾਲੀ ਸਲਵਾਰ ਕਹਿੰਦੇ ਨੇ। ਠੀਕ ਹੈ ਜੀ। ਤੇ ਇਹਦੀ ਆਪਾਂ ਤੁਹਾਨੂੰ ਕਟਿੰਗ ਦੱਸਦੇ ਹਾਂ ਵੀ ਆਪਾਂ ਕਿਸ ਤਰ੍ਹਾਂ ਕਰਨੀ ਹੈ, ਕਿਉਂਕਿ ਇਹਦੇ ਇੱਕ ਸਾਈਡ ਤੇ ਹੀ ਮਤਲਬ ਇਸ ਤਰ੍ਹਾਂ ਲੈਸ ਲੱਗੀ ਹੋਈ ਆ, ਪੂਰੀ ਦੋਨਾਂ ਸਾਈਡਾਂ ਤੇ ਲੈਸ ਨਹੀਂ ਲੱਗੀ ਹੋਈ। ਨਹੀਂ ਫਿਰ ਆਪਾਂ ਪਾਕਿਸਤਾਨੀ ਸਲਵਾਰ ਵਾਂਗੂ ਕਟਿੰਗ ਕਰ ਦਿੰਦੇ ਇਹਦੀ। ਇਹ ਆਪਾਂ ਬਿਲਕੁਲ ਚੱਕਵੇਂ ਕੁੰਦੇ ਵਾਲੀ ਸਲਵਾਰ ਦੀ ਕਟਿੰਗ ਕਰਦੇ ਹਾਂ। ਇਹ 40 ਇੰਚ ਸਲਵਾਰ ਦੀ ਲੈਂਥ ਹੈ ਜੀ। ਇਹ ਆਪਾਂ 36 ਇੰਚ ਦੇ ਦੇਖੋ ਪੌਂਚੇ ਲਾਏ ਆ ਇਸ ਤਰ੍ਹਾਂ, ਜਿਸ ਤਰ੍ਹਾਂ ਕਿ ਮੈਂ ਲਾ ਰਹੀ ਹਾਂ। ਤੁਸੀਂ ਇਸ ਤਰ੍ਹਾਂ ਲਾ ਕੇ ਇਹ ਕੱਪੜੇ ਨੂੰ ਦੇਖੋ ਤੁਸੀਂ ਚਾਰ ਤਹਿਆਂ ਦੇ ਵਿੱਚ ਇਸ ਤਰ੍ਹਾਂ ਫੋਲਡ ਕਰ ਲੈਣਾ। ਇਹ ਦੇਖੋ ਜੀ, ਜਿਵੇਂ ਕਿ ਮੈਂ ਕਰਿਆ। ਦੇਖੋ, ਇਹਦੀ ਮੂਹਰੀ ਹੈਗੀ ਹੈ ਜੀ 6 ਇੰਚ। ਠੀਕ ਹੈ ਜੀ। ਖੁੱਲੀ ਵਾਲੀ ਸਾਈਡ ਦੇਖੋ ਮੈਂ ਇਹ ਆਪਦੇ ਕੰਨੀ ਰੱਖੀ ਆ, ਬੰਦ ਵਾਲੀ ਸਾਈਡ ਉੱਧਰਲੀ ਸਾਈਡ ਤੇ ਆ, ਖੁੱਲੀ ਵਾਲੀ ਸਾਈਡ ਇਹਦਾ 6 ਇੰਚ ਇਹਦੀ ਮੂਹਰੀ ਆ। ਇਹ ਤੁਸੀਂ ਨੀਚੇ ਇੰਚੀ ਟੇਪ ਰੱਖ ਕੇ 8 ਇੰਚ ਇਹਦੀ ਮੂਹਰੀ ਲੈਣੀ ਆ। 1 ਇੰਚ ਆਪਣਾ ਸੀਨਾ ਦੇ ਵਿੱਚ ਚਲਿਆ ਜਾਊਗਾ, 1 ਇੰਚ ਆਪਾਂ ਵੱਧ ਲਵਾਂਗੇ। ਠੀਕ ਹੈ ਜੀ। ਇਹਨੂੰ ਤੁਸੀਂ ਇੱਥੇ ਤੱਕ ਉੱਪਰੋਂ ਤੁਸੀਂ 4 ਇੰਚ ਜਾਂ 3 ਇੰਚ ਛੱਡ ਕੇ ਇਸ ਤਰ੍ਹਾਂ ਇਹਦੀ ਸ਼ੇਪ ਦੇ ਦੇਣੀ ਆ। ਸ਼ੇਪ ਦੇਣ ਤੋਂ ਬਾਅਦ ਤੁਸੀਂ ਇਹਦੀ ਕਟਿੰਗ ਕਰ ਦੇਣੀ ਆ ਚਾਰੇ ਪੀਸਾਂ ਦੀ ਇਕੱਠਿਆਂ ਦੀ, ਖੁੱਲੀ ਵਾਲੀ ਸਾਈਡ ਕਰਨੀ। ਠੀਕ ਹੈ ਜੀ। ਇਹ ਆਪਣਾ ਉੱਪਰ ਟੱਕ ਲੱਗ ਗਿਆ ਜੀ ਬਲਾਂ ਦਾ। ਠੀਕ ਹੈ ਜੀ। ਹੁਣ ਆਪਾਂ ਸਲਵਾਰ ਕੁੰਦੇ ਕਟਿੰਗ ਕਰਦੇ ਹਾਂ ਇਹਦੇ ਚੋਂ। ਇਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਵੀ ਤੁਸੀਂ ਕੁੰਦਿਆਂ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਆ। ਇਹ ਵੀ ਦੇਖੋ ਆਪਾਂ ਨੇ ਸਲਵਾਰ ਦੀ ਤਹਿ ਮਾਰ ਲਈ, ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਆ। ਤੁਸੀਂ ਇਹ ਤੇ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਆ। ਜੋ ਵੀ ਕੱਪੜੇ ਦੇ ਵਿੱਚ ਵਾਲ ਹੁੰਦੇ ਤੁਸੀਂ ਵਾਲ ਕੱਢ ਕੇ ਹੀ ਕਟਿੰਗ ਕਰਿਆ ਕਰੋ। ਜੋ ਵੀ ਤੁਸੀਂ ਕਮੀਜ਼ ਦੀ ਕਰਦੇ ਹੋ, ਬਾਜੂ ਦੀ ਕਰਦੇ ਹੋ, ਸਲਵਾਰ ਦੀ ਕਰਦੇ ਹੋ ਤੇ ਪਲਾਜੋ ਦੀ ਕਰਦੇ ਹੋ। ਠੀਕ ਹੈ ਜੀ। ਹਾਂਜੀ, ਇਹਦੀ ਆਪਾਂ ਹੁਣ ਝੋਲੀ ਲੈਣੀ ਹੈ ਜੀ 10 ਇੰਚ।
ਖੁੱਲ੍ਹੀ ਵਾਲੀ ਸਾਈਡ ਤੋਂ ਰੱਖ ਕੇ ਆਪਾਂ ਨੀਚੇ ਤੱਕ ਨਿਸ਼ਾਨੀ ਲਗਾਉਣੀ ਹੈ 36 ਇੰਚ ਤੇ। ਇੱਥੋਂ ਆਪਾਂ ਜਿਵੇਂ 2 ਇੰਚ ਜਾਂ 1.5 ਇੰਚ ਜਾਂ 3 ਇੰਚ ਜਿੰਨਾ ਵੀ ਮਤਲਬ ਆਪਣਾ ਪੌਂਚਾ ਬਚਦਾ ਓਨਾ ਆਪਾਂ ਲੈਂਦੇ ਹਾਂ। ਇੱਥੋਂ ਤੁਸੀਂ ਬਿਲਕੁਲ ਤਿਰਛਮੀ ਕਾਟ ਪਾਉਣੀ ਆ ਇਸ ਤਰ੍ਹਾਂ ਇੰਚੀ ਟੇਪ ਰੱਖ ਕੇ, ਕਿਉਂਕਿ ਇਹਨੂੰ ਚੱਕਵੇਂ ਕੁੰਦੇ ਵਾਲੀ ਸਲਵਾਰ ਕਹਿੰਦੇ ਆ। ਇਹੀ ਪੀਸ ਨੂੰ ਦੇਖੋ ਆਪਾਂ ਇਹਦੇ ਉੱਪਰ ਰੱਖ ਕੇ ਕਟਿੰਗ ਕਰਾਂਗੇ। ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਕਟਿੰਗ ਕਰ ਦੇਣਾ। ਇਹ ਦੇਖੋ ਜੀ, ਇੱਕ ਸਾਈਡ ਤੋਂ ਆਪਣਾ ਕੁੰਦਾ ਬੰਦ ਵਾਲਾ ਆਉਂਦਾ ਹੁੰਦਾ, ਇਹਦੀ ਤੁਸੀਂ ਕਟਿੰਗ ਕਰ ਦੇਣੀ ਆ। ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਰੱਖ ਕੇ ਇਹਦੇ ਨਾਲ ਤੁਸੀਂ ਪੌਂਚੇ ਰੱਖ ਕੇ ਇਸ ਤਰ੍ਹਾਂ ਤੁਸੀਂ ਖੁੱਲ੍ਹੀ ਵਾਲੀ ਸਾਈਡ ਪੌਂਚੇ ਨੂੰ ਇਸ ਤਰ੍ਹਾਂ ਰੱਖ ਲੈਣਾ। ਬੰਦ ਵਾਲੀ ਸਾਈਡ ਦੇਖੋ ਪੌਂਚੇ ਦੀ ਮੈਂ ਆਪਣੇ ਕੰਨੀ ਰੱਖੀ ਹੋਈ ਆ। ਇਸ ਤਰ੍ਹਾਂ ਤੁਸੀਂ ਜਦੋਂ ਵੀ ਸਟਿਚ ਕਰੋਗੇ ਇਸ ਤਰ੍ਹਾਂ ਕਰਕੇ ਰੱਖ ਕੇ ਇਹਨੂੰ ਤੁਸੀਂ 1.5 ਇੰਚ ਦੀ ਕਾਟ ਲੈਣੀ ਹੈ ਇੱਥੋਂ। ਜਿਹੜੀਆਂ ਭੈਣਾਂ ਕਹਿੰਦੇ ਨੇ ਸਾਡਾ ਪੌਂਚਾ ਨੀਚੇ ਨੂੰ ਗਿਰਦਾ, ਮੂਹਰੀ ਦੇ ਉੱਤੇ ਪੌਂਚਾ ਆਉਂਦਾ, ਇਹਦੇ ਨਾਲ ਤੁਸੀਂ ਇੱਥੋਂ ਇਹਦੀ 1.5 ਇੰਚ ਦੀ ਕਟਿੰਗ ਕਰਨੀ ਆ, ਜਿੱਥੇ ਤੱਕ ਆਪਣੀ ਸੀਨ ਆਊਗੀ। ਆਹ ਆਪਾਂ ਨੇ ਟੱਕ ਲਗਾ ਲਿਆ ਜੀ। ਜਿਹੜਾ ਤੁਸੀਂ ਸੈਂਟਰ ਦਾ ਵਲ ਪਾਉਣਾ ਉਹ ਤੁਸੀਂ ਆਹ ਟੱਕ ਦੇ ਉੱਪਰ ਤੁਹਾਡਾ ਆਉਣਾ ਚਾਹੀਦਾ। ਜੇ ਤੁਹਾਡਾ ਟੱਕ ਦੇ ਉੱਪਰ ਨਾ ਵਲ ਆਇਆ ਫਿਰ ਤੁਹਾਡੀ ਸਲਵਾਰ ਘੁੰਮੂਗੀ, ਠੀਕ ਹੈ ਜੀ। ਤੁਸੀਂ ਉਸ ਤਰੀਕੇ ਨਾਲ ਵਲ ਪਾਉਣੇ ਆ ਜਿਸ ਤਰੀਕੇ ਨਾਲ ਮਤਲਬ ਸੈਂਟਰ ਦਾ ਵਲ ਬਰਾਬਰ ਆ ਸਕੇ, ਠੀਕ ਹੈ ਜੀ। ਇਹ ਆਪਣੀ ਸਲਵਾਰ ਕਟਿੰਗ ਹੋ ਗਈ ਜੀ। ਹੁਣ ਆਪਾਂ ਬੈਲਟ ਦੀ ਕਟਿੰਗ ਕਰਦੇ ਹਾਂ। ਇਹਦੇ ਵਿੱਚ ਆਪਾਂ ਸਲਵਾਰ ਦੇ ਵਿੱਚ ਇਲਾਸਟਿਕ ਪਾਉਣੀ ਆ। ਆਪਾਂ 6.5 6.75 ਇੰਚ ਦੀ ਬੈਲਟ ਲਵਾਂਗੇ ਜੀ। ਲੰਬਾਈ ਚੌੜਾਈ ਹੈਗੀ ਹੈ ਬੈਲਟ ਦੀ 26 ਇੰਚ।